ਪੰਜਾਬ ਅੰਦਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਅੰਦਰ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰਕੇ ਨਸ਼ੇ ਦੇ ਕਾਰੋਬਾਰ ਤੋਂ ਬਣੀਆਂ ਜਾਇਦਾਦਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਜਿਸ ਤਹਿਤ ਹਲਕਾ ਬੁਢਲਾਡਾ ਅਧੀਨ ਪੈਂਦੇ ਥਾਣਾ ਬੋਹਾ ਦੇ ਪਿੰਡ ਕਾਸ਼ਮਪੁਰ ਛੀਨਾ ਵਿਖੇ ਨਸ਼ਾ ਤਸਕਰ ਚਮਕੌਰ ਸਿੰਘ ਦੇ ਮਕਾਨ ਨੂੰ ਢਹਿ ਢੇਰੀ ਕੀਤਾ ਗਿਆ। ਇਸ ਮੌਕੇ ਐਸਪੀ ਮਨਮੋਹਨ ਸਿੰਘ ਔਲਖ ਤੇ ਤਹਿਸੀਲਦਾਰ Budhlada ਮਨਵੀਰ ਸਿੰਘ ਢਿੱਲੋਂ, ਡੀਐਸਪੀ ਸਿਕੰਦਰ ਸਿੰਘ ਚੀਮਾ ਤੋਂ ਇਲਾਵਾ ਐਸਐਚਓ ਬੋਹਾ ਮੇਲਾ ਸਿੰਘ, ਐਸਐਚਓ ਸਿਟੀ Budhlada ਭੁਪਿੰਦਰਜੀਤ ਸਿੰਘ, ਐਸਐਚਓ ਬਰੇਟਾ ਬਲਦੇਵ ਸਿੰਘ, ਬੀਡੀਪੀਓ ਮਨਪ੍ਰੀਤ ਸਿੰਘ ਅਤੇ ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀ ਮੌਜੂਦ ਸਨ।
ਸਰ, ਅੱਜ ਪਿੰਡ ਕਾਸ਼ਮਪੁਰ ਛੀਨਾ ਵਿਖੇ ਇੱਕ ਕਾਰਵਾਈ ਹੋਈ ਹੈਗੀ, ਕਿਸ ਤਰ੍ਹਾਂ ਦੇਖੇ ਕਾਰਵਾਈ?
ਇਹ ਨਾ ਪਿੱਛੇ ਜੇ ਕੇਸ ਲੱਗਾ ਹੋਇਆ ਸੀ ਕਲੈਕਟਰ ਡੀਡੀਪੀ ਅਦਾਲਤ ਵਿੱਚ ਮਾਨਸੇ ਦੇ। ਉਹਨਾਂ ਵੱਲੋਂ ਆਰਡਰ ਹੋਇਆ ਕਿ ਜਿਹੜਾ ਨਜਾਇਜ਼ ਕਬਜ਼ਾ ਹੈਗਾ ਇਹਦੇ ਤੇ, ਉਹਦੇ ਕਰਕੇ ਅੱਜ ਕਾਰਵਾਈ ਹੋਈ ਹੈ। ਪਰ ਇਹ ਆ ਕਿ ਜਿਹੜਾ ਰਕਬਾ ਹੈਗਾ ਉਹ ਹੈਗਾ ਗੈਰ ਮੁਮਕਿਨ ਆਬਾਦੀ ਦਾ, ਤੇ ਜਿਹੜਾ ਆਬਾਦੀ ਤੋਂ ਬਾਹਰ ਜਿਹੜਾ ਰਕਬਾ ਉਹਨਾਂ ਨੇ ਕੀਤਾ ਆਪਣਾ ਹੋਰ ਉੱਥੇ ਥੋੜ੍ਹਾ ਜਿਹਾ ਗੇਟ ਤੋਂ ਬਾਹਰ ਕੱਢਿਆ ਹੋਇਆ ਸੀਗਾ, ਉਹ ਨਜਾਇਜ਼ ਸੀਗਾ, ਜਿਹਦੇ ਕਰਕੇ ਅੱਜ ਇਹ ਕਾਰਵਾਈ ਕਰਨ ਵਕਤ ਸਾਰੇ ਬੀਡੀਓ ਸਾਹਿਬਾਨ ਤੇ ਹੋਰ ਡੀਐਸਪੀ ਸਾਹਿਬ ਵੀ ਨਾਲ ਆਏ ਆ, ਤੇ ਉਹਦੇ ਕਰਕੇ ਸਾਨੂੰ ਫਿਰ ਡੀਸੀ ਸਾਹਿਬ ਵੱਲੋਂ ਆਰਡਰ ਹੋਏ ਸੀ, ਜਿਹਦੇ ਤਹਿਤ ਅਸੀਂ ਅੱਜ ਇੱਥੇ ਪਹੁੰਚੇ ਆ ਤੇ ਉਹ ਹੁਣ ਉਹ ਕਰਾ ਦਿੱਤਾ ਗਿਆ। ਜਿੰਨਾ ਵੀ ਬਾਹਰ ਨਜਾਇਜ਼ ਕਬਜ਼ੇ ਸੀਗੇ ਉਹਦਾ ਅਸੀਂ ਕਰਾਤਾ, ਠੀਕ ਹੋ ਗਿਆ ਸਾਰਾ। ਹਾਂਜੀ।
ਆਪਣੇ ਚਮਕੌਰ ਸਿੰਘ ਸੀਗੇ, ਸਨ ਆਫ ਅੰਗਰੇਜ਼ ਸਿੰਘ ਦਾ। ਇਹ ਐਨਡੀ ਦੇ ਤੇ ਹੋਰ ਕੰਮ ਕਰਦੇ ਸੀ। ਇਹਦੇ ਸਰਕਾਰੀ ਜਗ੍ਹਾ ਵਿੱਚ ਜਿਹੜਾ ਇਹ ਕਬਜ਼ਾ ਕਰਿਆ ਹੋਇਆ ਸੀਗਾ ਤੇ ਉਹ ਕਾਰਵਾਈ ਬਾਰੇ ਉੱਪਰੋਂ ਹੁਕਮ ਆਇਆ ਸੀ। ਅਸੀਂ ਇਹਨਾਂ ਦੀ ਸਪੋਰਟ ਤਹਿਸੀਲਦਾਰ ਸਾਹਿਬ ਤੇ ਆ ਬੀਡੀਪੀਓ ਸਾਹਿਬ, ਐਸਪੀਡੀ ਸਾਹਿਬ ਆਏ ਨੇ, ਇਹ ਕਾਰਵਾਈ ਕਰਤੀ ਜੋ ਹੁਣ ਠੀਕ ਆ।
ਸਰ, ਐਨਡੀ ਦੇ ਕਿੰਨੇ ਪਰਚੇ ਨੇ ਇਸ ਤੇ, ਕਿੰਨੇ ਲਗਾਤਾਰ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਹੈ?
ਐਨਡੀ ਦੇ ਪੁਰਾਣਾ ਕਰ ਰਿਹਾ, ਤਿੰਨ ਪਰਚੇ ਨੇ, ਦੋ ਸ਼ਰਾਬ ਦੇ ਨੇ, ਹੁਣ ਵੀ ਸ਼ਰਾਬ ਦੇ, ਨਜਾਇਜ਼ ਸ਼ਰਾਬ ਹਰਿਆਣੇ ਦੀ ਸੀ, ਉਹਦੇ ਵਿੱਚ ਅੰਦਰ ਆ, ਇਹ ਜੇਲ੍ਹ 'ਚ ਹੀ ਆ।
ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਨੇ ਸ਼ਰਾਬ ਵਗੈਰਾ ਜਾਂ ਐਸਟੀ ਦੇ ਕੰਮ ਜਿਹੜੇ ਕੰਮ ਕਰਦੇ, ਉਹਨਾਂ ਨੂੰ ਕੀ ਕਹਿਣਾ ਤੁਹਾਡਾ?
ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜਾ ਕੋਈ ਐ ਸਰਕਾਰੀ ਜਗ੍ਹਾ 'ਤੇ ਜਿਹਦਾ ਕਬਜ਼ਾ ਹੋਊਗਾ ਜਾਂ ਕੋਈ ਵੀ ਗੱਲਬਾਤ ਹੋਊਗੀ, ਉਹਦੇ ਵੀ ਬਰਖਲਾਫ ਇਹੀ ਕਾਰਵਾਈ ਹੋਊਗੀ ਜੋ ਇਹਦੇ ਖਿਲਾਫ ਹੋਈ ਆ। ਢਾਇਆ ਜਾਊਗਾ ਉਹਦਾ ਜੋ ਨਜਾਇਜ਼ ਆਪਣੀ ਸਰਕਾਰ ਦੀ ਜਗ੍ਹਾ 'ਚ ਜਾਂ ਕਿਤੇ ਵੀ ਹੋਊਗਾ, ਕਬਜ਼ਾ ਕਰਿਆ ਹੋਊਗਾ, ਉਹ ਵੀ ਹਟਾਇਆ ਜਾਊ ਕਬਜ਼ਾ।